ਸਾਲਾਂ ਤੋਂ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰਿਆਂ ਦੀ ਅਰਦਾਸ ਉਦੋਂ ਪੂਰੀ ਹੋਈ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਕੋਸ਼ਿਸ਼ਾਂ ਸਦਕਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਸਿੱਖ ਸੰਗਤਾਂ ਦੇ ਲਈ ਖੋਲ੍ਹਿਆ ਗਿਆ। ਨਵੰਬਰ 2019 'ਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਗੁਰਪੁਰਬ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੇਸਰੀ ਨਿਸ਼ਾਨ ਸਾਹਿਬ ਦਿਖਾ ਕੇ ਪਹਿਲੇ ਜਥੇ ਨੂੰ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਲਈ ਰਵਾਨਾ ਕੀਤਾ ਸੀ, ਜਿਸ ਤੋਂ ਬਾਅਦ ਸੰਗਤਾਂ ਇਸ ਪਵਿੱਤਰ ਅਸਥਾਨ ਦੇ ਖੁੱਲ੍ਹੇ ਦਰਸ਼ਨ ਕਰ ਪਾਈਆਂ। ਦਰਸ਼ਨ ਕਰਕੇ ਵਾਪਸ ਆਏ ਜਸਬੀਰ ਸਿੰਘ ਨੇ ਆਪਣੇ ਤਜਰਬੇ ਸਾਂਝੇ ਕੀਤੇ ਹਨ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਗੱਲ ਕਰਨ ਜਾ ਰਹੇ ਹਾਂ ਕਰਤਾਰਪੁਰ ਕੋਰੀਡੋਰ ਦੀ। ਕਾਫੀ ਮੁਸ਼ੱਕਤ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਦੋਨਾਂ ਸਰਕਾਰਾਂ ਨਾਲ ਮਿਲ ਕੇ ਕੋਰੀਡੋਰ ਖੁਲਵਾਇਆ ਕਰਤਾਰਪੁਰ ਸਾਹਿਬ ਦਾ, ਜਿੱਥੇ ਕਿ ਹੁਣ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਧ ਚੜ੍ਹ ਕੇ ਨਤਮਸਤਕ ਹੋਣ ਜਾਂਦੀ ਹੈ। ਕਿਉਂਕਿ ਜਦੋਂ ਕੋਰੀਡੋਰ ਨਹੀਂ ਸੀ ਖੁੱਲਿਆ ਉਦੋਂ ਦੂਰਬੀਨ ਰਾਹੀਂ ਦਰਸ਼ਨ ਦਿਦਾਰੇ ਕੀਤੇ ਜਾਂਦੇ ਸਨ, ਪਰ ਹੁਣ ਜਦੋਂ ਤੋਂ ਕੋਰੀਡੋਰ ਖੁੱਲਿਆ 2019 ਤੋਂ ਲਗਾਤਾਰ ਸੰਗਤ ਦਰਸ਼ਨ ਕਰਨ ਵਾਸਤੇ ਜਾਂਦੀ ਹੈ। ਸਾਡੇ ਨਾਲ ਜਸਵੀਰ ਸਿੰਘ ਜੀ ਹੈਗੇ ਨੇ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਲੱਗਿਆ ਤੁਸੀਂ ਕੋਰੀਡੋਰ ਗਏ ਪਹਿਲੀ ਵਾਰ, ਕਿੱਦਾਂ ਦਾ ਲੱਗਿਆ ਜਾ ਕੇ ਉੱਥੇ? ਕਿਉਂਕਿ ਸੰਗਤ ਦੇ ਦਿਲ ਦੇ ਵਿੱਚ ਕਾਫੀ ਉਤਸ਼ਾਹ ਸੀ, ਕਿਉਂਕਿ ਬਹੁਤ ਸਮਾਂ ਗੁਰੂ ਸਾਹਿਬ ਨੇ ਉੱਥੇ ਕੱਢਿਆ, ਆਪਣੇ ਅਖੀਰੀ ਸਮਾਂ ਜਿਹੜਾ ਸੀ ਉੱਥੇ ਬਤੀਤ ਕੀਤਾ।
ਬਿਲਕੁਲ। ਅਸਲ 'ਚ ਅਸੀਂ ਸ਼ੁਰੂ ਤੋਂ ਹੀ ਬਹੁਤ ਮਨ ਸੀ ਵੀ ਅਸੀਂ ਦਰਸ਼ਨ ਕਰੀਏ ਦਰਬਾਰ ਸਾਹਿਬ ਦੇ। ਤੇ ਅਸੀਂ ਕਈ ਵਾਰੀ ਇੱਥੇ ਗਏ, ਡੇਰਾ ਬਾਬਾ ਨਾਨਕ ਗਏ ਤੇ ਦੂਰਬੀਨ ਨਾਲ ਹੀ ਦੇਖਿਆ, ਪਰ ਸੰਯੋਗ ਨਹੀਂ ਬਣਿਆ। ਸੰਗਤਾਂ ਦੀਆਂ ਅਰਦਾਸਾਂ ਕੀਤੀਆਂ, ਅਰਦਾਸਾਂ ਕਬੂਲ ਹੋਈਆਂ, ਸਰਕਾਰ ਨੇ ਹਿੰਮਤ ਕੀਤੀ, ਗੱਲਬਾਤ ਕੀਤੀ ਤੇ ਲਾਂਘਾ ਖੁੱਲ੍ਹਿਆ, ਲਾਂਘਾ ਬਣਿਆ। ਤੇ ਅਸੀਂ ਤਕਰੀਬਨ ਤੁਹਾਡੀ ਕੋਸ਼ਿਸ਼ ਹੈ, ਅਸੀਂ ਹਰ ਮਹੀਨੇ ਦਰਬਾਰ ਸਾਹਿਬ ਜਾਂਦੇ ਹਾਂ। ਸਾਡਾ ਰੁਝਾਨ ਯਾਤਰਾ ਵਾਲਾ ਹੈਗਾ ਤੇ ਸਾਡਾ ਫਿਰ ਪਹਿਲੀ ਵਾਰ ਜਦੋਂ ਗਏ ਹਾਂ ਇੰਨਾ ਵਧੀਆ ਲੱਗਾ ਜਿਹਦਾ ਅੰਤ ਹੀ ਕੋਈ ਨਹੀਂ। ਕਿਉਂਕਿ ਜਦੋਂ ਆਪਾਂ ਗਏ ਇੱਥੋਂ ਅਸੀਂ ਜਥਾ ਲੈ ਕੇ ਜਾਂਦੇ ਹਾਂ 30-40 ਬੰਦਿਆਂ ਦਾ, ਤੇ ਬੜੇ ਆਰਾਮ ਦੇ ਨਾਲ ਜੋ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਸੀ ਉਹਨਾਂ ਦੇ ਬੰਦਿਆਂ ਦੀਆਂ, ਤੇ ਬੜੇ ਸਤਿਕਾਰ ਨਾਲ ਡੀਲ ਕੀਤਾ ਉਹਨਾਂ ਨੇ। ਕੋਈ ਪਰੇਸ਼ਾਨੀ, ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਹੋਈ। ਜੋ ਵੀ ਪਾਸਪੋਰਟ ਉਹਨਾਂ ਚੈੱਕ ਕੀਤੇ ਸਾਨੂੰ, ਉੱਥੇ ਪਹੁੰਚੇ, ਪਾਕਿਸਤਾਨ ਪਹੁੰਚੇ, ਉੱਥੇ ਉਹਨਾਂ ਨੇ ਵੀ ਬਹੁਤ ਵਧੀਆ ਡੀਲ ਕੀਤਾ ਸਾਨੂੰ। ਉੱਥੇ ਉਹਨਾਂ ਸਾਡੇ ਜੋ $20 ਪੇਮੈਂਟ ਲੈਂਦੇ ਆ ਉਹ ਜਮ੍ਹਾਂ ਕਰਾਈ, ਕਰੰਸੀ ਚੇਂਜ ਕਰਾਈ। ਅੱਗੋਂ ਉਹਨਾਂ ਦੀਆਂ ਬੱਸਾਂ ਸਾਨੂੰ ਪਹਿਲਾਂ ਭਾਰਤ ਸਰਕਾਰ ਦੀਆਂ ਬੱਸਾਂ ਲੈ ਗਈ ਸਾਨੂੰ ਬਾਰਡਰ ਤੱਕ, ਫਿਰ ਉਸ ਤੋਂ ਬਾਅਦ ਉਹਨਾਂ ਦੇ ਬੱਸਾਂ ਸਾਨੂੰ ਦਰਬਾਰ ਸਾਹਿਬ ਤੋਂ ਲੈ ਗਈ। ਜਦੋਂ ਦਰਬਾਰ ਸਾਹਿਬ ਪਹਿਲੀ ਵਾਰ ਦਰਸ਼ਨ ਕੀਤੇ ਤੇ ਅਸੀਂ ਕਦੀ ਸੋਚਿਆ ਵੀ ਨਹੀਂ ਸੀ ਵੀ ਇੰਨਾ ਸੁੰਦਰ ਦਰਬਾਰ ਸਾਹਿਬ ਬਣਿਆ ਹੋਏਗਾ, ਕਿਉਂਕਿ ਉਹ ਦੇਖਣ ਤੇ ਸੁਣਨ 'ਚ ਫਰਕ ਹੈ।
ਬਿਲਕੁਲ।
ਬਹੁਤ ਸੁੰਦਰ ਬਣਿਆ, ਬਹੁਤ ਵਧੀਆ ਬਣਿਆ ਔਰ ਮੈਂ ਸਮਝਦਾ ਇੱਕ ਅਜੂਬਾ ਬਣ ਗਿਆ ਹੁਣ ਉਹ। ਉਹਦਾ ਲੰਗਰ ਹਾਲ ਤੁਸੀਂ ਜਾ ਕੇ ਦੇਖੋ, ਮੈਂ ਯਕੀਨ ਨਾਲ ਕਹਿੰਦਾ ਇੰਨਾ ਸੁੰਦਰ, ਇੰਨਾ ਸਾਫ਼ ਸੁਥਰਾ ਲੰਗਰ ਹਾਲ ਕਿਤੇ ਨਹੀਂ ਹੈਗਾ ਜਿੰਨਾ ਉੱਥੇ ਬਣਿਆ ਹੋਇਆ। ਦਰਬਾਰ ਹਾਲ ਜਿੱਥੇ ਗੁਰੂ ਨਾਨਕ ਸਾਹਿਬ ਨੇ ਇੰਨੀ ਲੰਬੀ ਸਮਾਂ ਖੇਤੀ ਕੀਤੀ, ਅੱਜ ਵੀ ਉਸ ਲੰਗਰ ਹਾਲ ਦੇ ਵਿੱਚ ਉਸ ਖੇਤੀਬਾੜੀ ਦਾ ਜੋ ਸਮਾਨ ਹੈ, ਸਬਜ਼ੀ ਉੱਥੋਂ ਉਹ 'ਚੋਂ ਆਉਂਦੀ ਹੈ।
ਜਾਣੀ ਉਹ ਸੱਚੇ ਪਾਤਸ਼ਾਹ ਦੇ ਜਿਹੜੇ ਖੇਤ ਸੀਗੇ ਜਿੱਥੇ ਉਹ ਕੰਮ ਕਰਿਆ ਕਰਦੇ ਸੀ, ਉੱਥੋਂ ਹੀ ਸਾਰੀ
ਹਾਂਜੀ ਹਾਂਜੀ, ਉੱਥੋਂ ਸਬਜ਼ੀ ਸਾਰੀ ਆਉਂਦੀ ਹੈ। ਹਾਂਜੀ ਹਾਂਜੀ। ਦਰਬਾਰ ਸਾਹਿਬ ਗਏ, ਉੱਥੇ ਕੀਰਤਨ ਸੁਣਿਆ ਅਤੇ ਕੀਰਤਨ ਕੀਤਾ ਵੀ, ਕਿਉਂਕਿ ਸੰਗਤਾਂ ਨੂੰ ਕਹਿੰਦੇ ਤੁਸੀਂ ਕੀਰਤਨ ਕਰਨਾ, ਤੁਸੀਂ ਕਰ ਲਓ। ਅਸੀਂ ਵੀ ਕੀਤਾ, ਸਾਡੀ ਮਿਸੀ ਨੇ ਵੀ ਕੀਤਾ, ਹੋਰ ਸੰਗਤ ਨਾਲ ਗਏ ਉਹਨਾਂ ਨੇ ਵੀ ਕੀਰਤਨ ਕੀਤਾ ਅਤੇ ਬੜਾ ਹੀ ਖੁਸ਼ੀ ਹੋਈ। ਤਾਂ ਅਸੀਂ ਮਨ ਬਣਾਇਆ ਵੀ ਹਰ ਸਾਲ ਜਾਇਆ ਕਰਨਾ। ਅਤੇ ਤਕਰੀਬਨ ਅਸੀਂ ਹਰ ਸਾਲ ਜਾਂਦੇ ਹਾਂ। ਇੱਕ ਵਾਰੀ 60 ਬੰਦੇ ਗਏ, ਇੱਕ ਵਾਰੀ 40 ਬੰਦੇ, ਇੱਕ ਵਾਰੀ 30 ਬੰਦੇ ਗਏ। ਸਾਡੀ ਕੋਸ਼ਿਸ਼ ਵੀ ਹਰ ਸਾਲ ਜਾਇਆ ਕਰੀਏ। ਅਸੀਂ ਹੁਣ ਵੀ 14 ਜਨਵਰੀ ਨੂੰ ਹੋ ਕੇ ਆਏ ਹਾਂ ਅਤੇ ਅਗਲੀ ਵੀ 14 ਜਨਵਰੀ ਫਿਰ ਜਾਵਾਂਗੇ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਬੜਾ ਵੱਡਾ ਇੱਕ ਸਥਾਨ ਹੈ ਅਤੇ ਸਾਨੂੰ ਅਗਰ ਮੌਕਾ ਮਿਲਿਆ ਤਾਂ ਅਸੀਂ ਜ਼ਰੂਰ ਜਾਵਾਂਗੇ।
ਬਿਲਕੁਲ।
ਪਰ ਅਸੀਂ ਇੱਕ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਜਿਹੜੇ ਏਜੰਸੀਆਂ ਵਾਲੇ ਬਹੁਤ ਪੁੱਛ ਪੜਤਾਲ ਕਰਦੇ ਆ। ਹੁਣ ਐਤਕੀ ਅਸੀਂ ਜਾਣਾ ਸੀ, ਬੜੇ ਸਾਨੂੰ ਪੁੱਛ ਪੜਤਾਲ ਕੀਤੀ ਏਜੰਸੀਆਂ ਨੇ ਵੀ ਤੁਸੀਂ ਕਿਉਂ ਜਾਣਾ, ਤੁਸੀਂ ਪਿੱਛੇ ਵੀ ਜਾ ਕੇ ਆਏ ਹੋ। ਇਹ ਪੁੱਛ ਪੜਤਾਲ ਨਹੀਂ ਹੋਣੀ ਚਾਹੀਦੀ। ਜਦੋਂ ਪਰਮਿਸ਼ਨ ਮਿਲੀ ਜਾਣ ਦੀ, ਜਦ ਤੱਕ ਤੁਸੀਂ ਜਾਣਾ ਹੀ ਨਹੀਂ, ਸਾਲ 'ਚ ਇੱਕ ਵਾਰੀ ਜਾਣਾ ਜਾਂ 6 ਮਹੀਨੇ 'ਚ ਇੱਕ ਵਾਰੀ ਜਾਣਾ ਜਾਂ 5 ਸਾਲ 'ਚ ਇੱਕ ਵਾਰੀ ਜਾਣਾ। ਜਦੋਂ ਤੁਸੀਂ ਕਹਿੰਦੇ ਵੀ ਸਾਲ 'ਚ 6 ਵਾਰੀ ਜਾ ਸਕਦੇ ਹੋ, ਅਸੀਂ ਤਾਂ ਸਾਲ 'ਚ ਇੱਕ ਵਾਰੀ ਜਾਂਦੇ ਹਾਂ। ਪਰ ਪੁੱਛ ਪੜਤਾਲ ਕੀ ਬਹੁਤ ਹੋਈ, ਮਤਲਬ ਵਿਜੀਲੈਂਸ ਨੇ ਵੀ ਪੁੱਛ ਪੜਤਾਲ ਕੀਤੀ ਸਾਡੀ, ਘਰ ਵੀ ਆਏ, ਚੈੱਕ ਵੀ ਕੀਤਾ ਤੁਸੀਂ ਕਿਉਂ ਜਾਣਾ ਜੀ। ਮੈਂ ਕਿਹਾ ਸਾਡਾ ਗੁਰੂ ਦਾ ਸਥਾਨ, ਅਸੀਂ ਕਿਉਂ ਨਾ ਜਾਈਏ, ਜਾਂ ਤਾਂ ਲਾਂਘਾ ਬੰਦ ਕਰ ਦਿਓ।
ਬਿਲਕੁਲ।
ਸਰਕਾਰ ਨੇ ਸਾਨੂੰ ਫੈਸਿਲਿਟੀ ਦਿੱਤੀ ਹੈ ਅਤੇ ਅਸੀਂ ਅਵੇਲ ਕਰ ਰਹੇ ਹਾਂ। ਅਤੇ ਇਹ ਜਿਹੜੀ ਚੀਜ਼ ਹੈ ਇਹ ਇਹਨਾਂ ਨੂੰ ਹੋਣੀ ਚਾਹੀਦੀ। ਬਾਕੀ ਜੋ ਵੀ ਹੈ ਬਹੁਤ ਆਨੰਦਮਈ ਯਾਤਰਾ ਹੁੰਦੀ ਹੈ, ਕਿਸੇ ਨੂੰ ਸੰਗਤ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਔਰ ਸੰਗਤ ਭਰਪੂਰ ਆਨੰਦ ਮਾਣਦੀ ਹੈ ਇਸ ਚੀਜ਼ ਦਾ।
ਤੇ ਭਾਰਤ ਵਾਲੇ ਪਾਸੇ, ਪੰਜਾਬ ਵਾਲੇ ਪਾਸੇ ਜਦੋਂ ਜਾਂਦੇ ਹੋ, ਫੈਸਿਲਿਟੀਆਂ ਕਿੱਦਾਂ ਦੀਆਂ ਹੈਗੀਆਂ ਨੇ ਜੇ ਆਪਾਂ ਗੱਲ?
ਫੈਸਿਲਿਟੀਆਂ ਬਹੁਤ ਵਧੀਆ, ਜਿੱਦਾਂ ਅਸੀਂ ਦਿੱਲੀ ਜਾਂਦੇ ਹਾਂ ਏਅਰਪੋਰਟ 'ਤੇ, ਉਨੀ ਵਧੀਆ ਫੈਸਿਲਿਟੀ ਉੱਥੇ ਬਣੀ ਹੋਈ ਹੈ। ਬਹੁਤ ਸੁੰਦਰ ਬੈਠਣ ਨੂੰ ਥਾਂ ਬਣੀ ਹੋਈ ਹੈ, ਬਹੁਤ ਵਧੀਆ ਸਟਾਫ ਹੈ, ਬੜਾ ਵਧੀਆ ਡੀਲ ਕਰਦੇ ਹੈ ਔਰ ਹਰ ਚੀਜ਼ ਉਹ ਸਮਝਾਉਂਦੇ ਹੈ। ਜਦੋਂ ਅਸੀਂ ਜਾਂਦੇ ਹਾਂ ਪਾਕਿਸਤਾਨ ਤਾਂ ਤੁਹਾਨੂੰ ਦੱਸਦੇ ਵੀ ਤੁਸੀਂ ਆਹ ਚੀਜ਼ ਲੈ ਕੇ ਆ ਸਕਦੇ ਆ ਅਤੇ ਆਹ ਚੀਜ਼ ਨਹੀਂ ਲੈ ਕੇ ਆ ਸਕਦੇ। ਪੂਰੀ ਡਿਟੇਲ ਸਾਨੂੰ ਸਮਝਾ ਕੇ ਅਤੇ ਫਿਰ ਉੱਧਰ ਪਾਕਿਸਤਾਨ ਭੇਜਦੇ ਆ। ਬਹੁਤ ਵਧੀਆ ਸਟਾਫ ਉੱਥੇ ਸਾਰਾ ਜੀ।
ਗੁਰੂ ਮਹਾਰਾਜ ਦਾ ਇੱਕ ਉੱਥੇ ਖੂਹ ਹੈਗਾ ਜਿੱਥੋਂ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਹੁੰਦੇ ਸੀਗੇ।
ਹਾਂਜੀ, ਉੱਥੋਂ ਅਸੀਂ ਜਲ ਲੈ ਕੇ ਆਉਂਦੇ ਹਾਂ, ਉਹ ਸਾਨੂੰ ਬਿਲਕੁਲ ਫ੍ਰੀ ਦਿੰਦੇ ਆ। ਅਸੀਂ ਜਦੋਂ ਵੀ ਜਾਂਦੇ ਹਾਂ ਇੱਕ ਬੋਤਲ ਉੱਥੋਂ ਜਲ ਦੀ ਨਾਲ ਲੈ ਕੇ ਆਉਂਦੇ ਹਾਂ ਜੀ।
ਜੇ ਗੱਲ ਕਰਾਂ ਤੇ ਮੈਂ ਜਿਹੜੇ ਉੱਥੇ ਦੇ ਲੋਕ ਹੈਗੇ ਨੇ ਪਾਕਿਸਤਾਨ ਵਾਲੇ ਪਾਸੇ, ਤੁਸੀਂ ਉਹਨਾਂ ਨਾਲ ਮਿਲੇ ਹੋਵੋਗੇ, ਵਿਚਰੇ ਹੋਵੋਗੇ, ਗੱਲਬਾਤ ਹੋਈ ਹੋਵੇ।
ਉਹ ਅਸਲ 'ਚ ਜਿਹੜੇ ਪਾਕਿਸਤਾਨ ਦੇ ਲੋਕ ਹੈ ਨਾ ਜੀ, ਮੈਂ ਝੂਠ ਨਹੀਂ ਬੋਲਾਂ, ਇੰਨੇ ਵਧੀਆ ਲੋਕ ਨੇ ਜਿਹਦਾ ਆਪਾਂ ਸੋਚ ਨਹੀਂ ਸਕਦੇ। ਸਾਡੇ ਮਨਾਂ 'ਚ ਇੱਕ ਨਫ਼ਰਤ ਪੈਦਾ ਹੋਈ ਹੈ ਪਾਕਿਸਤਾਨ ਬਾਰੇ, ਸਾਰਿਆਂ ਦੀ, ਚਾਹੇ ਕੋਈ ਵੀ ਇੰਡੀਅਨ ਹੋਵੇ, ਥੋੜ੍ਹੀ ਬਹੁਤੀ ਨਫ਼ਰਤ ਪੈਦਾ ਹੋਈ ਹੋਈ ਹੈ। ਪਰ ਜਦੋਂ ਅਸੀਂ ਉਹਨਾਂ ਨਾਲ ਡੀਲ ਕੀਤਾ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਇੰਨੀ ਸੋਹਣੀ ਪੰਜਾਬੀ ਬੋਲਦੇ ਆ ਔਰ ਇੰਨਾ ਵਧੀਆ ਤੁਹਾਨੂੰ ਮਿਲਦੇ ਆ।
ਤੇ ਮੈਂ ਕਿਹਾ ਪੁੱਛਿਆ, ਮੈਂ ਕਿਹਾ ਤੁਹਾਨੂੰ ਇਹ ਗੌਰਮੈਂਟ ਨੇ ਸਿਖਾਇਆ ਵੀ ਤੁਸੀਂ ਇਹਨਾਂ ਜਿਹੜੇ ਆਏ ਟੂਰਿਸਟਾਂ ਨਾਲ ਚੰਗਾ ਬੋਲਣਾ? ਕਹਿੰਦੇ ਇੱਕ ਨੂੰ ਸਮਝਾਉਣਗੇ, ਦੋ ਨੂੰ ਸਮਝਾਉਣਗੇ, ਕਿੰਨਿਆਂ ਨੂੰ ਸਮਝਾ ਲੈਣਗੇ?
ਤੇ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇੱਕੋ ਜਿਹਾ ਹੀ ਆ ਸਾਰਾ।
ਬਿਲਕੁਲ, ਬਹੁਤ ਵਧੀਆ ਪੰਜਾਬੀ ਬੋਲਦੇ ਆ ਔਰ ਬਹੁਤ ਪਿਆਰ ਨਾਲ ਮਿਲਦੇ ਆ ਜੀ।
ਅੱਛਾ, ਇੱਕ ਦੁਚਿੱਤੀ ਬਣੀ ਹੋਈ ਆ ਲੋਕਾਂ ਦੇ ਦਿਲਾਂ ਦੇ ਵਿੱਚ, ਜਿਹੜੇ ਲੋਕਾਂ ਦੇ ਪਾਸਪੋਰਟ ਨਹੀਂ ਬਣੇ ਹੋਏ ਜਾਂ ਜਿਹੜੇ ਇੰਨੇ ਪੈਸੇ ਅਫੋਰਡ ਨਹੀਂ ਕਰ ਸਕਦੇ, ਉਹਨਾਂ ਬਾਰੇ ਕੁਛ ਸਰਕਾਰ ਨੂੰ ਕੁਛ ਵੀ ਪੈਸੇ ਘਟਾਏ ਜਾਣ ਜਾਂ ਪਾਸਪੋਰਟ ਦੀ ਜਿਹੜੀ ਉਹਨੂੰ ਕੀਤਾ ਜਾਵੇ।
ਦੇਖੋ, ਪਾਸਪੋਰਟ ਦੀ ਸ਼ਰਤ ਹਟਣੀ ਚਾਹੀਦੀ ਹੈ। ਉਹ ਬਹੁਤ ਲੋਕ ਐਤਕੀ ਅਸੀਂ ਜਾਣਾ ਸੀਗਾ ਤੇ ਪਰਮਿਸ਼ਨ ਆ ਗਈ ਤੇ ਦੋ ਬੰਦੇ ਨਹੀਂ ਗਏ। ਉਹ ਕਹਿੰਦੇ ਯਾਰ ਪਾਸਪੋਰਟ ਤੇ ਨਾ ਫਿਰ ਸਾਨੂੰ ਅਸੀਂ ਜਾਣਾ ਕੈਨੇਡਾ ਅਮਰੀਕਾ ਜਾਣਾ ਤੇ ਸਾਡੀ ਸਟੈਂਪ ਨਹੀਂ ਲੱਗਣੀ ਪਾਸ ਕੈਨੇਡਾ ਅਮਰੀਕਾ ਦੇ, ਅਸੀਂ ਜਾਣਾ ਇਸ ਲਈ ਨਹੀਂ ਜਾਣਾ। ਪਾਸਪੋਰਟ ਦੀ ਸ਼ਰਤ ਹਟਣੀ ਚਾਹੀਦੀ ਹੈ। ਬਾਕੀ $20 ਪਤਾ ਕੀ, ਦੇਖੋ ਆਪਾਂ ਹਜ਼ੂਰ ਸਾਹਿਬ ਜਾਂਦੇ ਹਾਂ ਤੇ 5-5 10-10 ਹਜ਼ਾਰ ਖਰਚਦੇ ਆ, ਹੈ ਨਾ। ਉਹ $20 ਮੈਂ ਉੱਥੇ ਪਤਾ ਕੀਤਾ ਉਹਨਾਂ ਨੂੰ, ਉਹ ਕਹਿੰਦੇ ਅਸੀਂ ਸਥਾਨ ਬਣਾ ਤਾ ਤੁਹਾਡਾ।
ਬਿਲਕੁਲ।
ਸਥਾਨ ਬਣਾਉਣ ਤੋਂ ਬਾਅਦ ਜਿਹੜੇ ਤੁਹਾਡੇ ਪੈਸੇ ਆਉਂਦੇ ਆ, ਇਹਨਾਂ ਪੈਸਿਆਂ ਦੀ ਮੇਨਟੇਨੈਂਸ ਹੁੰਦੀ ਹੈ। ਸੋ $20 ਬਹੁਤੀ ਵੱਡੀ ਅਮਾਊਂਟ ਨਹੀਂ ਗੀ, ਜਿਹੜਾ ਜਿਹਨੇ ਜਾਣਾ ਉਹ ਦੇ ਸਕਦਾ, ਐਸੀ ਕੋਈ ਗੱਲ ਨਹੀਂ ਗੀ। ਉਹ ਤਾਂ ਐਵੇਂ ਲੋਕਾਂ ਹੁੰਦਾ ਵੀ ਪੈਸੇ ਨਾ ਲੱਗਣ। ਜੇ ਆਪਾਂ ਜਾਣਾ ਗੁਰੂ ਸਾਹਿਬ ਦੇ ਸਥਾਨ 'ਤੇ 1600-1700 ਲੱਗ ਜਾਏਗਾ, ਕੋਈ ਗੱਲ ਨਹੀਂ। ਤੁਹਾਨੂੰ ਕੋਈ ਉਸ ਤੋਂ ਬਾਅਦ ਤੁਹਾਡਾ ਰੁਪਈਆ ਖਰਚਾ ਨਹੀਂ ਗਾ, ਨਾ ਇੱਧਰੋਂ ਕਨਵੈਂਸ ਦਾ ਖਰਚਾ, ਨਾ ਉੱਧਰੋਂ ਕਨਵੈਂਸ ਦਾ ਖਰਚਾ। ਅਤੇ ਜੇ ਤੁਸੀਂ ਉੱਥੋਂ 2 ਕਿਲੋਮੀਟਰ ਹੈਗਾ, ਮੰਨ ਲਓ 1.5 ਕਿਲੋਮੀਟਰ ਹੈਗਾ, ਜੇ ਤੁਸੀਂ ਕਾਰ ਕਰਕੇ ਜਾਣਾ ਹੋਵੇ ਤਾਂ ਤੁਹਾਡੇ ਪੈਸੇ ਲੱਗਣਗੇ ਨਾ।
ਜ਼ਾਹਿਰ ਹੈ ਕਿ ਇਸ ਲਾਂਘੇ ਨੂੰ ਖੋਲ੍ਹਣ ਦੀ ਚਿਰੋਕਣੀ ਮੰਗ ਸੀ। ਸਿੱਖ ਸੰਗਤ ਦੇ ਇਸ ਦਰਦ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਮਝਿਆ ਤੇ ਫਿਰ ਇਸ ਲਾਂਘੇ ਨੂੰ ਖੁਲਵਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਜਿਸ ਸਦਕਾ ਅੱਜ ਸੰਗਤ ਲਹਿੰਦੇ ਪੰਜਾਬ ਜਾ ਕੇ ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰ ਰਹੀਆਂ ਹਨ।
ਕਿਉਂਕਿ ਬੜੀ ਉਮੀਦ ਸੀਗੀ ਸੰਗਤ ਦੇ ਵਿੱਚ, ਖਾਸ ਕਰਕੇ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਸੀਗੀ ਵੀ ਅਸੀਂ ਵੀ ਗੁਰੂ ਦੀ ਧਰਤੀ 'ਤੇ ਜਾਈਏ ਜਿੱਥੇ ਆਖਰੀ ਸਮਾਂ ਉਹਨਾਂ ਨੇ ਬਤੀਤ ਕੀਤਾ, ਔਰ ਮੋਦੀ ਸਾਹਿਬ ਦਾ ਉਪਰਾਲਾ ਜਿਹੜਾ ਉਹਨਾਂ ਨੇ ਇਸ ਨੂੰ ਸਹੀ ਢੰਗ ਨਾਲ ਗੱਲਬਾਤ ਕਰਕੇ ਰਸਤਾ ਖੁਲ੍ਹਾਇਆ, ਕੋਰੀਡੋਰ ਬਣਾਇਆ ਔਰ ਸੋਹਣਾ ਦਰਬਾਰ ਸਾਹਿਬ ਜਿਹੜਾ ਉੱਥੇ ਬਣਿਆ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਅਸੀਂ ਧੰਨਵਾਦ ਕਰਦੇ ਹਾਂ ਮੋਦੀ ਸਾਹਿਬ ਦਾ ਵੀ, ਪਾਕਿਸਤਾਨ ਸਰਕਾਰ ਦਾ ਵੀ, ਜਿਨ੍ਹਾਂ ਨੇ ਇਹ ਲਾਂਘਾ ਪਰਮਿਸ਼ਨ ਦਿੱਤੀ, ਕਿਉਂਕਿ ਹਰ ਜਗ੍ਹਾ ਤਾਂ ਪਾਕਿਸਤਾਨ ਦੀ ਸੀਗੀ।
ਬਿਲਕੁਲ।
ਉਹਨਾਂ ਨੇ ਪਰਮਿਸ਼ਨ ਦਿੱਤੀ, ਇਹਨਾਂ ਨੇ ਗੱਲਬਾਤ ਕੀਤੀ। ਜਦੋਂ ਗੱਲਬਾਤ ਦੇ ਸਾਰੇ ਮਸਲੇ ਹੱਲ ਹੁੰਦੇ ਆ। ਇਹ 47 ਸਾਡੇ ਕੋਲ ਬਹੁਤ ਵੱਡੀ ਗਲਤੀ ਹੋਈ ਸੀਗੀ ਵੀ ਉਹ ਆਪਾਂ ਇੰਡੀਆ 'ਚ ਨਹੀਂ ਹਿੱਸਾ ਨਹੀਂ ਲਿਆ ਉਹ ਵਾਲਾ, ਜਦ ਕਿ ਉਹ ਹਿੱਸਾ ਇੰਡੀਆ 'ਚ ਆਉਣਾ ਚਾਹੀਦਾ ਸੀਗਾ।
ਮੋਦੀ ਸਾਹਿਬ ਨੇ ਕਰਕੇ ਦਿਖਾਇਆ।
ਪਰ ਮੋਦੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ। ਇੱਕ ਪਾਸਪੋਰਟ ਦੀ ਸ਼ਰਤ ਹਟ ਜਾਏ ਤੇ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਹੋਰ ਜਾਣਗੀਆਂ ਜੀ। ਸਿਰਫ ਆਧਾਰ ਕਾਰਡ ਦੀ ਸ਼ਰਤ ਹੋਵੇ, ਆਧਾਰ ਕਾਰਡ ਦਿਖਾਓ, ਕਿਉਂਕਿ ਪਾਸਪੋਰਟ 'ਤੇ ਮੋਹਰ ਤਾਂ ਲਾਉਂਦੇ ਨਹੀਂ ਗੇ, ਸਿਰਫ ਦੇਖਦੇ ਆ। ਪਰ ਲੋਕਾਂ ਦੇ ਮਨਾਂ 'ਚ, ਮੈਂ ਪਾਕਿਸਤਾਨ ਵੀ ਜਾ ਆਇਆ, ਮੈਂ ਅਮਰੀਕਾ ਵੀ ਜਾ ਆਇਆ, ਕੈਨੇਡਾ ਵੀ ਜਾ ਆਇਆ, ਕੋਈ ਸਮੱਸਿਆ ਨਹੀਂ ਆਈ। ਪਰ ਲੋਕਾਂ ਦੇ ਮਨਾਂ 'ਚ ਸ਼ੰਕਾ ਉਹ ਨਿਕਲ ਨਹੀਂ ਸਕਦੀ ਜੀ। ਇਹ ਪਾਸਪੋਰਟ ਦੀ ਸ਼ਰਤ ਹਟਣੀ ਚਾਹੀਦੀ ਹਰ ਹਾਲਤ 'ਚ।
ਪੰਜਾਬ ਹੀ ਨਹੀਂ ਬਲਕਿ ਭਾਰਤ ਤੇ ਵਿਦੇਸ਼ 'ਚ ਵਸਦੀ ਸਿੱਖ ਸੰਗਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਉਪਰਾਲੇ ਤੋਂ ਬੇਹੱਦ ਖੁਸ਼ ਹੈ ਤੇ ਸ਼ਲਾਘਾ ਕਰਦੀ ਨਹੀਂ ਥੱਕਦੀ। Bureau report, Dainik Savera TV.